ਜਿਵੇਂ ਹੀ ਚੋਣਾਂ ਦੀ ਡੇਟ ਆ ਜੋ ਨਜ਼ਦੀਕ ਆ ਰਹੀ ਆ, ਉਵੇਂ ਹੀ ਪਾਰਟੀਆਂ ਦੇ ਵੱਲੋਂ ਆਪਣਾ ਪੂਰਾ ਜ਼ੋਰ ਆ ਜੋ ਲੱਗਿਆ ਹੋਇਆ ਹੈ ਕਿ ਇਸ ਵਾਰ ਐਮਪੀ ਦੀਆਂ ਜੋ ਸੀਟਾਂ ਨੇ ਵੱਧ ਤੋਂ ਵੱਧ ਕੱਢੀਆਂ ਜਾਣ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਹਰ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰ ਨੇ ਜੋ ਉਹ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤੇ ਗਏ ਨੇ। ਤਾਂ ਲੋਕ ਸਭਾ ਫਿਰੋਜ਼ਪੁਰ ਤੋਂ ਅੱਜ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਲੋਕਾਂ ਦੀ ਇਸ ਚੋਣ ਇਲੈਕਸ਼ਨਾਂ ਨੂੰ ਲੈ ਕੇ ਕੀ ਰਾਏ ਆ ਔਰ ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਔਰ ਕੀ ਕੀ ਮੁੱਦੇ ਨੇ ਜੋ ਲੋਕ ਸਭਾ ਫਿਰੋਜ਼ਪੁਰ ਦੇ ਤੇ ਕਿਹੜੇ ਅੱਜ ਤੱਕ ਮੁੱਦੇ ਨੇ ਜੋ ਲੀਡਰਾਂ ਦੇ ਵੱਲੋਂ ਹੱਲ ਕੀਤੇ ਗਏ ਨੇ, ਇਹ ਸਾਰੀ ਗੱਲਬਾਤ ਅੱਜ ਲੋਕਾਂ ਦੇ ਨਾਲ ਕਰਦੇ ਆਂ।
ਦਲਜੀਤ ਸਿੰਘ ਹੈ ਜੀ।
ਇਲੈਕਸ਼ਨ ਆ ਰਹੇ ਨੇ, ਕਿਵੇਂ ਦੇਖਦੇ ਹੋ?
ਇਲੈਕਸ਼ਨ ਤਾਂ ਐਂ ਹੀ ਲੱਗਦਾ ਹੈ ਜੀ, ਦੂਜੇ ਪਹਿਲੇ ਇਲੈਕਸ਼ਨਾਂ ਨਾਲੋਂ ਕੁਝ ਅਲੱਗ ਹੈ, ਕਿਉਂਕਿ ਕਿਸੇ ਦਾ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜਾ ਕਿਹੜੀ ਪਾਰਟੀ, ਕਿਹੜਾ ਕਿਹੜੀ ਪਾਰਟੀ। ਰਾਤ ਨੂੰ, ਦਿਨੇ ਤਾਂ ਕਿਸੇ ਹੋਰ ਪਾਰਟੀ ਹੁੰਦੇ, ਰਾਤ ਨੂੰ ਕਿਸੇ ਹੋਰ ਪਾਰਟੀ 'ਚ ਹੁੰਦੇ ਆ। ਅੱਗੇ ਅਸੀਂ ਵੋਟਰਾਂ ਨੂੰ ਕਹਿੰਦੇ ਹੁੰਦੇ ਸੀ ਕਿ ਵੋਟਰ ਦਾ ਪਤਾ ਨਹੀਂ ਲੱਗਦਾ। ਐਤਕੀ ਪਹਿਲਾ ਇਲੈਕਸ਼ਨ ਹੈ ਕਿ ਕੈਂਡੀਡੇਟ ਦਾ ਪਤਾ ਨਹੀਂ ਲੱਗਦਾ ਵੀ ਕਿਹੜੀ ਪਾਰਟੀ ਦਾ ਹੈ। ਇੱਕ ਦੱਸੀ ਸੀ, ਟੀਵੀ ਤੇ ਆਈ ਸੀ ਕਿ ਉਸ ਦੀ ਮਿਸਿਜ਼ ਕਾਂਗਰਸ ਪਾਰਟੀ ਦੀ ਕਨਵੈਂਸਿੰਗ ਕਰੀ ਜਾਵੇ ਸਟੇਜ ਤੇ, ਤੇ ਉਹ ਪਿਛਲਿਆਂ ਨੇ ਦੱਸਿਆ ਵੀ ਆਪਾਂ ਤਾਂ ਬੀਜੇਪੀ 'ਚ ਰਲ ਗਏ। ਫਿਰ ਉਹਨੇ ਬੀਜੇਪੀ ਦਾ ਨਾਂ ਲਿਆ। ਹੁਣ ਆਹ ਤਾਂ ਹਾਲ ਸਾਡੇ ਦੇਸ਼ ਦਾ ਹੋਈ ਜਾਂਦਾ ਤੇ ਅਸੀਂ ਕੀ ਮੰਗਾਂਗੇ ਇਹਨਾਂ ਕੋਲੋਂ, ਕੀ ਲਵਾਂਗੇ? ਪਤਾ ਨਹੀਂ ਕਿਉਂ ਇਸ ਤਰ੍ਹਾਂ ਦਾ ਰਾਮ ਘਚੋਲਾ ਹੋ ਗਿਆ। ਇਹਨਾਂ ਨਾਲ ਤਾਂ ਡੱਡੂ ਵੀ ਏਕਾ ਬਣਾ ਕੇ ਰਹਿੰਦੇ ਆ। ਇਹ ਤਾਂ ਡੱਡੂਆਂ ਦੀ ਪਸੇਰੀ ਹੋ ਗਈ, ਲੀਡਰ ਕਾਹਦੇ ਹੋ ਗਏ? ਕਿਉਂਕਿ ਸਾਡੀ ਜਨਤਾ ਨੂੰ ਇਸੇ ਤਰ੍ਹਾਂ ਦੀ ਇਸੇ ਤਰ੍ਹਾਂ ਇਹ ਵੇਚੀ ਜਾਂਦੇ ਆ, ਅਗਲੇ ਲੋਕ ਪੈਸੇ ਵਾਲੇ ਖਰੀਦੀ ਜਾਂਦੇ ਆ। ਤੇ ਜੇ ਜਨਤਾ ਸੋਚੇ ਵੀ ਇਹ ਸਾਰਾ ਕੁਝ ਸਾਡਾ ਬਣਾ ਦੇਣਗੇ ਲੀਡਰ ਲੋਕ, ਤਾਂ ਮੈਂ ਕਹਿੰਦਾ ਇਹ ਫਜ਼ੂਲ ਦੀਆਂ ਗੱਲਾਂ ਹੈ। 70 ਸਾਲ, 72 ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਨੂੰ, ਤੇ ਗਰੀਬ ਲੋਕ, ਕਿਸਾਨ ਲੋਕ, ਮਜ਼ਦੂਰ ਲੋਕ, ਮੁਲਾਜ਼ਮ ਲੋਕ ਇਸੇ ਤਰ੍ਹਾਂ ਹੀ ਤੜਫਦੇ ਰਹਿੰਦੇ ਆ। ਕੋਈ ਸਰਕਾਰ ਆ ਜੇ, ਡਾਂਗਾਂ ਵਰ੍ਹਦੀਆਂ ਉਹਨਾਂ ਤੇ, ਤੇ ਉਹਨਾਂ ਨੂੰ ਅੱਕੇ ਹੋਇਆਂ ਨੂੰ ਰਸਤੇ ਜਾਮ ਕਰਨੇ ਪੈਂਦੇ ਆ। ਫਿਰ ਉਹਨਾਂ ਨੂੰ ਲੋਕ ਕਹਿੰਦੇ ਆ ਕਿ ਇਹ ਹਰਾਸਮੈਂਟ ਹੋ ਰਹੀ ਹੈ। ਉਹ ਕਰਨ ਵੀ ਤਾਂ ਕੀ ਕਰਨ?
ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਕਿਹੜੇ ਕਿਹੜੇ ਮੁੱਦੇ ਆ ਜਿਹੜੇ ਮੁਕਤਸਰ ਵਿੱਚ ਹੱਲ ਨਹੀਂ ਹੋਏ ਅੱਜ ਤੱਕ ਔਰ ਕਿਹੜੇ ਹੋ ਗਏ ਆ?
ਦੇਖੋ ਸਰ, ਤੁਸੀਂ ਇਹ ਦੱਸੋ ਕਿਹੜੇ ਮੁੱਦੇ ਨਹੀਂ ਹੈ, ਵੀ ਕਿਹੜੇ ਹੱਲ ਕਰ ਦਿੱਤੇ, ਹੁਣ ਬਾਕੀ ਰਹਿ ਕੀ ਗਿਆ? ਮੈਂ ਸੋਚਦਾ ਹਾਂ ਕਿ ਜੇ ਗਲੀਆਂ ਦੀ ਗੱਲ ਕਰੋ ਨਾ, ਤਾਂ ਉਹ ਕਹਿਣਗੇ ਯਾਰ ਲੋਕ ਤਾਂ ਚੰਦ ਤੇ ਪਹੁੰਚ ਗਏ, ਸਾਡਾ ਦੇਸ਼ ਵੀ ਚੰਦ ਤੇ ਪਹੁੰਚ ਗਿਆ ਤੇ ਤੁਸੀਂ ਗਲੀਆਂ 'ਚ ਵੜੇ ਫਿਰਦੇ ਹੋ। ਜਦੋਂ ਸਾਡੇ ਗਲੀਆਂ ਦੇ ਮਸਲੇ ਹੀ ਹੱਲ ਨਹੀਂ ਹੋਏ ਤੇ ਅਸੀਂ ਗਲੀਆਂ 'ਚੋਂ ਨਿਕਲੀਏ ਕਿਵੇਂ? ਗਲੀਆਂ ਉਵੇਂ ਦੀ ਉਵੇਂ, ਸੜਕਾਂ ਦੇ ਵਿੱਚ ਚਲੇ ਜਾਓ ਮੁਕਤਸਰ ਦੇ, ਉਵੇਂ ਦੇ ਉਵੇਂ। ਇਹ ਇੱਕ ਪਵਿੱਤਰ ਨਗਰੀ ਹੈ ਸਾਡੀ, ਜਿਹੜੀ ਸਿੱਖ ਇਤਿਹਾਸ ਦੀ ਇੱਕ ਪਵਿੱਤਰ ਨਗਰੀ ਹੈ। ਜੇ ਇਸ ਨੂੰ ਹੀ ਸਿਆਸੀ ਪਾਰਟੀਆਂ ਨਹੀਂ ਸਵਾਰ ਸਕਦੀਆਂ, ਤਾਂ ਫਿਰ ਜੇ ਅਸੀਂ ਕਹੀਏ ਕਿ ਜਨਤਾ ਦਾ ਕੋਈ ਸਵਾਰਿਆ ਜਾਊਗਾ, ਤੇ ਇਹ ਕੰਮ ਮੁਸ਼ਕਲ ਹੈ।
ਕੀ ਲੱਗਦਾ ਹੈ, ਕਿਹੋ ਜਿਹਾ ਐਮਪੀ ਹੋਣਾ ਚਾਹੀਦਾ ਤੁਹਾਡੇ ਹਿਸਾਬ?
ਸਾਡੇ ਦੇਖੋ, ਐਮਪੀ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਜਦੋਂ ਐਮਪੀ ਅਸੀਂ ਬਣਾ ਦਿੰਨੇ ਆ, ਜਨਤਾ ਬਣਾ ਦਿੰਦੀ ਹੈ, ਕਮ ਸੇ ਕਮ ਉਹ ਲਿਸਟ ਬਣਾਵੇ, ਕਿਸੇ ਨੇ ਵੋਟ ਪਾਈ ਹੈ, ਕਿਸੇ ਨੇ ਨਹੀਂ ਪਾਈ। ਇਹ ਕੋਈ <clears throat> ਜ਼ਰੂਰੀ ਨਹੀਂ ਕਿ ਸਾਰੇ ਲੋਕ ਉਹਨਾਂ ਨੂੰ ਵੋਟਾਂ ਪਾਉਣ, ਪਰ ਜਦੋਂ ਐਮਪੀ ਬਣ ਜਾਂਦੇ ਆ, ਉਹ ਸਾਰੇ ਲੋਕਾਂ ਦੇ ਐਮਪੀ ਹੁੰਦੇ ਆ। ਉਹ ਹਰ ਪਿੰਡ 'ਚ ਜਾ ਕੇ ਪੁੱਛਣ ਵੀ ਕੀ ਤੁਹਾਨੂੰ ਤਕਲੀਫ ਹੈ, ਕੀ ਮੇਨ ਮੁੱਦੇ ਹੈ। ਜੇ ਉਹਨਾਂ ਦੀ ਨਿਗਾਹ 'ਚ ਆਉਂਦੇ ਆ, ਉਹਨਾਂ ਦੀ ਪਾਵਰ 'ਚ ਆਉਂਦੇ ਆ, ਤਾਂ ਉਹ ਉਹਨਾਂ ਨੂੰ ਹੱਲ ਕਰਨ। ਜੇ ਉਹਨਾਂ ਦੀ ਪਾਵਰ ਤੋਂ ਬਾਹਰ ਹੈ, ਜਿਸ ਦੀ ਪਾਵਰ ਵਿੱਚ ਵੀ ਹੈ, ਹੁਣ ਐਮਪੀ ਤੋਂ ਉੱਪਰ ਕੋਈ ਵੀ ਨਹੀਂ ਹੁੰਦਾ, ਮਿਨਿਸਟਰ ਹੁੰਦਾ, ਪਰ ਉਹਨਾਂ ਨੂੰ ਇਹ ਕਹਿਣ ਬਈ ਆਹ ਆਹ ਮਸਲੇ ਹੈ ਤੇ ਇਹ ਤੁਸੀਂ ਹੱਲ ਕਰੋ।
ਕੀ ਲੱਗਦਾ ਹੈ ਕਿ ਕਿਸ ਪਾਰਟੀ ਦੇ ਜ਼ੋਰ ਲੱਗਦਾ ਸੀ?
ਇਸ ਵੇਲੇ ਤਾਂ ਕੱਲ੍ਹ ਹੀ ਪੂਰਾ ਪੂਰਾ ਹੋਇਆ ਕੋਰਮ ਕਹਿ ਲਓ ਤੁਸੀਂ ਕਿ ਫਿਰੋਜ਼ਪੁਰ ਦੀ ਜਿਹੜੀ ਸੀਟ ਸੀ ਉਹ ਅਧੂਰੀ ਜੀ ਪਈ ਸੀ। ਤਿੰਨ ਤਿੰਨ ਇਹਨਾਂ ਨੇ, ਬੀਜੇਪੀ ਨੇ ਐਲਾਨ ਕੀਤੇ ਹੈ ਤੇ ਕੱਲ੍ਹ ਹੈ। ਤੇ ਜਿਹੜੇ ਇਹ ਕਹਿੰਦੇ ਵੀ ਆਪਾਂ ਕੀ ਸਵਾਰਨਗੇ ਇਹ ਬਣ ਕੇ, ਤੇ ਅਜੇ ਤਾਂ ਲਾਰੇ ਹੀ ਹੈ, ਜਿਵੇਂ ਪਹਿਲਾਂ ਲਾਰੇ ਲੱਗਦੇ ਸੀ, ਅੱਜ ਵੀ ਉਹੀ ਲਾਰੇ ਹੈ। ਕੋਈ ਇਹਨਾਂ ਤੋਂ ਉਮੀਦ ਨਹੀਂ। ਇਹ ਜਨਤਾ ਨੂੰ ਆਪ ਨੂੰ ਉੱਠਣਾ ਪੈਣਾ ਹੈ, ਬਿਲਕੁਲ ਬਿਨਾਂ ਕਿਸੇ ਹੁੱਲੜਬਾਜ਼ੀ ਤੋਂ, ਬਿਨਾਂ ਕਿਸੇ ਲੜਾਈ ਝਗੜੇ ਤੋਂ। ਇਹ ਜਦੋਂ ਲੀਡਰ ਲੋਕ ਸਾਡੇ ਕੋਲੇ ਆਉਂਦੇ ਆ, ਪਿੰਡਾਂ 'ਚ ਆਉਂਦੇ ਆ, ਇਹਨਾਂ ਨੂੰ ਪੁੱਛੋ ਵੀ ਤੁਸੀਂ ਆਉਂਦੇ ਸਮੇਂ ਦੇ ਵਿੱਚ ਜਿਹੜਾ ਲੰਘ ਗਿਆ, ਉਹਦੇ 'ਚ ਕੀ ਤੁਸੀਂ ਬਣਾਇਆ, ਇਸ ਪਿੰਡ 'ਚ ਕੀ ਕਦੇ ਆਏ ਹੋ? ਤੇ ਜੇ ਤੁਸੀਂ ਆਏ ਨਹੀਂ ਤੇ ਫਿਰ ਬਣਾਇਆ ਕੀ ਹੋਊਗਾ?
ਮੇਰਾ ਨਾਮ ਰਮੇਸ਼ ਬਾਂਸਲ ਹੈ ਜੀ।
ਇਲੈਕਸ਼ਨ ਨਜ਼ਦੀਕ ਆ ਰਹੇ ਨੇ, ਕੀ ਲੱਗਦਾ ਹੈ ਕਿ ਕਿਸ ਪਾਰਟੀ ਦਾ?
ਇਸ ਆਮ ਪਾਰਟੀ ਅੱਗੇ ਜਾ ਰਹੀ ਹੈ ਜੀ। ਆਮ ਪਾਰਟੀ ਇਸ ਲਈ ਅੱਗੇ ਜਾ ਰਹੀ ਹੈ ਕਿ ਇਹਨੇ ਜ਼ੀਰੋ ਲੈਵਲ ਤੇ ਦੇਖੋ ਬਹੁਤ ਕੰਮ ਕੀਤੇ ਹੈ। ਅਸੀਂ ਆਮ ਜਨਤਾ ਵੱਲੋਂ ਬੋਲ ਰਹੇ ਹਾਂ, ਇਹਨੇ 43,000 ਨੌਕਰੀਆਂ ਦਿੱਤੀਆਂ ਜਿਹੜੀਆਂ ਬਿਨਾਂ ਰਿਸ਼ਵਤ, ਬਿਨਾਂ ਸਿਫਾਰਸ਼ ਤੋਂ, ਗਰੀਬ ਘਰਾਂ ਦੇ ਜਿਨ੍ਹਾਂ ਦੇ ਘਰ ਰੋਟੀ ਵੀ ਨਹੀਂ ਪੱਕਦੀ ਸੀਗੀ, ਉਹਨਾਂ ਘਰਾਂ ਨੂੰ ਬੁਲਾ ਬੁਲਾ ਕੇ ਇਹਨੇ ਨੌਕਰੀਆਂ ਦਿੱਤੀਆਂ। ਇਹ ਮੈਨੂੰ ਤਾਂ ਇੱਕ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲੱਗਦਾ ਹੈ।
ਪਿਛਲੇ ਐਮਪੀ ਦੇ ਵੱਲੋਂ ਕਿਹੜੇ ਕਿਹੜੇ ਕੰਮ ਕੀਤੇ ਗਏ ਨੇ ਔਰ ਕਿਹੜੇ ਕਿਹੜੇ ਹਜੇ ਬਾਕੀ ਨੇ, ਕਿਹੜੇ ਮੁੱਦੇ ਨੇ ਮੁਕਤਸਰ ਦੇ?
ਦੇਖੋ, ਪਹਿਲਾਂ ਤਾਂ ਐਮਪੀ ਜੇ ਵੀ ਆਏ ਆ, ਉਹਨਾਂ ਨੇ, ਬਾਦਲ ਸਾਹਿਬ ਨੇ ਤਾਂ ਇੰਨੀ ਗੱਲ ਕਹਿਤੀ, ਮੁਕਤਸਰ ਅਸੀਂ ਆਪਦੀਆਂ 117 ਸੀਟਾਂ ਚੋਂ ਇੱਕ ਸੀਟ ਕੱਟਤੀ ਹੈ, ਮੁਕਤਸਰ ਕੋਈ ਡਿਵੈਲਪਮੈਂਟ ਨਹੀਂ ਕਰਨੀ। ਇੱਥੇ ਜੋ ਵੀ ਡਿਵੈਲਪਮੈਂਟ ਹੁੰਦੀ ਸੀਗੀ, ਉਹ ਸਿਰਫ ਬਠਿੰਡੇ ਤੇ ਗਿੱਦੜਬਾਹਾ ਚਲੀ ਜਾਂਦੀ ਸੀਗੀ, ਕਿਉਂਕਿ ਇਹ ਮੁਕਤਸਰ ਦਾ ਜਿਹੜਾ ਸੀਗਾ ਇੱਕ ਇਤਿਹਾਸਕ ਸ਼ਹਿਰ ਹੈ, ਦਸਾਂ ਗੁਰੂਆਂ ਦੀ ਧਰਤੀ ਹੈ। ਇਸ ਨੂੰ ਇੰਨੀ ਡਿਵੈਲਪਮੈਂਟ ਚਾਹੀਦੀ ਸੀਗੀ ਵੀ 10 ਗੁਰੂਆਂ ਦੀ ਧਰਤੀ ਨੂੰ ਬਹੁਤ ਜ਼ਿਆਦਾ ਡਿਵੈਲਪਮੈਂਟ ਹੋਣ ਦੇ ਬਾਵਜੂਦ ਵੀ ਅੱਜ ਨਰਕ 'ਚ ਮੁਕਤਸਰ ਹੈ। ਇਹ 2 ਸਾਲ ਹੋ ਗਏ, ਆਮ ਪਾਰਟੀ ਸਰਕਾਰ ਨੇ ਕੁਛ ਇਹਦਾ ਸੁਧਾਰ ਕੀਤਾ ਹੈ। ਅਸੀਂ ਪੰਜਾਬ ਦੀ ਜਨਤਾ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ 92 ਸੀਟਾਂ ਦਿੱਤੀਆਂ ਅਤੇ ਆਮ ਪਾਰਟੀ ਸਰਕਾਰ ਬਣਾਈ ਸੀਗੀ। ਹੁਣ ਵੀ ਅਸੀਂ ਇਹ ਪੰਜਾਬ ਦੀ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਇਹੋ ਜਿਹਾ ਭਗਵੰਤ ਮਾਨ ਜੀ ਸਰਕਾਰ ਨਹੀਂ ਤੁਹਾਨੂੰ ਮਿਲਣੀ।
ਐਮਪੀ ਕਿਹੋ ਜਿਹਾ ਹੋਣਾ ਚਾਹੀਦਾ ਤੁਹਾਡੇ?
ਐਮਪੀ ਸਾਨੂੰ ਇਮਾਨਦਾਰ, ਨੇਕ ਤੇ ਮਿਹਨਤੀ ਹੋਣਾ ਚਾਹੀਦਾ ਹੈ। ਇਹ ਜਿਹੜੀਆਂ ਛਵੀਆਂ ਸਾਰੀਆਂ ਕਾਕਾ ਬਰਾੜ ਜੀ 'ਚ ਸਾਨੂੰ ਦਿਖਦੀਆਂ।
ਤੁਹਾਡੀ ਸਰਕਾਰ ਰਹੀ ਹੈ 2 ਸਾਲ, 2 ਸਾਲ ਹੋ ਗਏ ਤੁਹਾਡੀ ਸਰਕਾਰ।
ਜੀ ਜੀ।
ਲੇਕਿਨ ਦਰਬਾਰ ਸਾਹਿਬ ਨਾਕਾ ਨੰਬਰ 2 ਤੇ ਨਾਕਾ ਨੰਬਰ 1 ਦੇ ਵਿੱਚ ਸੀਵਰੇਜ ਦਾ ਪਾਣੀ ਹਜੇ ਤੱਕ ਖਤਮ ਨਹੀਂ ਹੋਇਆ। ਤੁਸੀਂ ਕਹਿ ਰਹੇ ਹੋ ਵਿਕਾਸ ਕੀਤੇ ਆ।
ਸੀਵਰੇਜ ਦਾ ਸੀਵਰੇਜ ਦਾ ਤਾਂ ਇਦਾਂ ਹੀ ਹੈ ਕਿ ਜਿਹੜੇ ਆਪਣਾ ਮੈਂ ਆਪਣਾ ਮੁੱਦਾ ਜਿਹੜਾ ਚੱਕਿਆ ਹੋਇਆ, ਉੱਥੇ ਜਿਹੜਾ ਤੇਰੀਆ ਸਾਹਿਬ ਹੈ ਉਹ ਮਤਾ ਨਹੀਂ ਪਾਉਂਦਾ।
ਸੀਵਰੇਜ ਦਾ ਮੁੱਦਾ ਬਾਈ ਨੇ ਚੱਕਿਆ।
16 ਕਰੋੜ ਰੁਪਈਆ ਅੱਜ ਕਮੇਟੀ 'ਚ ਆਇਆ ਹੋਇਆ, ਜੇ ਉਹ ਮਤਾ ਪਾਉਂਦਾ ਤਾਂ ਅੱਜ 16 ਕਰੋੜ ਰੁਪਈਆ ਸੀਵਰੇਜ 'ਚ ਲੱਗਦਾ ਹੈ। ਸ਼ਹਿਰ ਇੱਕ ਨੰਬਰ ਤੇ ਇਤਿਹਾਸਕ ਸ਼ਹਿਰ ਬਣ ਸਕਦਾ ਸੀਵਰੇਜ।
ਕੀ ਉਹ ਸੀਵਰੇਜ ਜਿਹੜਾ ਦੁਬਾਰਾ ਪੱਟ ਕੇ ਪਾਇਆ ਜਾਊਗਾ?
ਸੀਵਰੇਜ ਜਿੱਥੇ ਵੀ ਪਾਈਪ ਛੋਟੀ ਹੈ ਉੱਥੇ ਪੱਟ ਕੇ ਵੱਡੀ ਕੀਤੀ ਜਾਊਗੀ। ਕੋਈ ਵੀ ਇੱਕ ਬੂੰਦ ਪਾਣੀ ਦੀ ਨਹੀਂ ਇੱਥੇ ਆਊਗੀ। ਅਗਰ ਇਹ ਮਤਾ ਪਾ ਕੇ 16 ਕਰੋੜ ਰੁਪਈਆ ਉਹ ਹੈ, ਪਲੱਸ ਪੰਜਾਬ ਸਰਕਾਰ ਹੋਰ ਦੇਊਗੀ ਇਹਨਾਂ ਨੂੰ, ਸਾਰਾ ਸ਼ਹਿਰ ਇੱਕ ਇਤਿਹਾਸਕ ਸ਼ਹਿਰ, ਬਹੁਤ ਵਧੀਆ ਸ਼ਹਿਰ ਬਣ ਜੂਗਾ।
ਤੁਹਾਡੇ ਐਮਐਲਏ ਸਾਹਿਬ ਇੱਕ ਮਤਲਬ ਕਿ ਕਮੇਟੀ ਦੇ ਮੈਂਬਰ ਹੈ, ਕਿਉਂਕਿ ਮਿਊਨਿਸਪਲ ਕਮੇਟੀ ਦੇ ਵਿੱਚ ਐਮਐਲਏ ਸਾਹਿਬ ਦੀ ਇੱਕ ਵੋਟ ਹੁੰਦੀ ਹੈ, ਕੀ ਉਹ ਕਹਿ ਕੇ ਮਤਾ ਪਵਾ ਨਹੀਂ ਸਕਦੇ?
ਜੀ, ਜੀ। ਮਤਾ ਪਵਾ ਸਕਦੇ ਆ ਜੀ, ਪਰ ਉਹਨਾਂ ਨੂੰ ਉੱਪਰੋਂ ਜਿਹੜੀ ਸਪੋਰਟ ਹੈ ਆਪਣੇ ਚੇਅਰਮੈਨ ਨੂੰ ਇੱਥੋਂ ਦੇ ਨੇ, ਉੱਪਰੋਂ ਸਪੋਰਟ ਹੈ ਜਿਹੜੀ, ਉਹ ਸ਼ਹਿਰ 'ਚ ਡਿਵੈਲਪਮੈਂਟ ਨਹੀਂ ਕਰਾਉਣ ਦਿੰਦੀ। ਅਗਰ ਸ਼ਹਿਰ 'ਚ ਡਿਵੈਲਪਮੈਂਟ ਹੁੰਦੀ ਹੈ, ਅੱਜ ਕਾਕਾ ਬਰਾੜ ਜੀ ਦੀ ਵਾਹ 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 ਹੋ ਜੂਗੀ। ਉਹ ਇਹ ਚਾਹੁੰਦੀ ਨਹੀਂ, ਇਸ ਕਰਕੇ ਉਹ ਚਾਹੁੰਦੀ ਹੈ ਵੀ ਮੁਕਤਸਰ ਦੇ ਜਿਹੜੇ ਲੋਕ ਹੈ ਉਹ ਇੱਕ ਨਰਕ ਦੀ ਜ਼ਿੰਦਗੀ ਜੀਣ ਤੇ ਆਪਣਾ ਇਹਨਾਂ ਦੇ ਖਿਲਾਫ ਹੋ ਜਾਣ।
ਇਹਦਾ ਜਵਾਬ ਦੇ ਦਈਏ ਅਸੀਂ? ਇਹਦਾ ਮਤਲਬ ਹੈ ਕਿ ਕਾਕਾ ਜੀ, ਤੁਸੀਂ ਕਹਿ ਰਹੇ ਹੋ ਵੀ ਲੋਕ ਕਹਿਣਗੇ ਕਾਕਾ ਜੀ ਦੀ ਵਾਹ ਵਾਹ ਹੋ, ਲੇਕਿਨ ਕਾਕਾ ਜੀ ਨੂੰ ਆਪ ਦੇ ਆਪ ਨਹੀਂ ਚਾਹੀਦਾ ਵੀ ਸਾਡਾ ਇਤਿਹਾਸਕ ਗੁਰਦੁਆਰਾ ਹੈ, ਲੋਕ ਜਦੋਂ ਵੀ ਗੁਰਦੁਆਰੇ ਦੇ ਅੰਦਰ ਜਾਂਦੇ ਤਾਂ ਸੀਵਰੇਜ ਦੇ ਪਾਣੀ ਦੇ ਵਿੱਚ ਲੰਘ ਕੇ ਜਾਂਦੇ, ਲੰਘ ਕੇ ਜਾਂਦੇ ਆ, ਠੀਕ ਹੈ। ਤੇ ਕੀ ਗੱਲ ਕਾਕਾ ਜੀ ਦਾ ਫਰਜ਼ ਨਹੀਂ ਬਣਦਾ ਕਿ ਮੈਂ ਵੀ ਗੁਰਦੁਆਰੇ ਜਾਂਦਾ? ਕਿ ਇਹਦਾ ਮਤਲਬ ਇਹ ਨਹੀਂ ਵੀ ਉਹ ਕਾਰ ਤੇ ਗਏ ਤੇ ਗੁਰਦੁਆਰੇ ਮੱਥਾ ਟੇਕ ਕੇ ਤੇ ਆ ਗਏ।
ਅੱਜ ਦੇਖੋ ਗੁਰਦੁਆਰੇ ਦੇ 4 ਨੰਬਰ ਨਾਕੇ ਦੇ ਦੇਖੋ, 3 ਨੰਬਰ ਤੇ ਨਾਕੇ ਦੇ ਦੇਖੋ, ਬਹੁਤ ਵਧੀਆ ਉਹਨਾਂ ਨੇ ਲਾਈਟਾਂ ਲਵਾਈਆਂ, ਬਹੁਤ ਵਧੀਆ, ਬਹੁਤ ਵਧੀਆ ਲਵਾਈਆਂ।
2 ਨੰਬਰ ਨਾਕੇ ਤੇ ਕਿਉਂ ਬੁਰਾ ਹਾਲ ਹੈ? 3 ਨੰਬਰ 4 ਨੰਬਰ ਨਾਕੇ ਤੇ ਇੰਨੀ ਸੰਗਤ ਜਾਂਦੀ ਨਹੀਂ ਜਿੰਨੀ 2 ਨੰਬਰ ਤੇ 1 ਨੰਬਰ ਤੇ।
ਇਹ ਸਰ ਕੋਈ ਆਪਣਾ ਉੱਪਰੋਂ ਮਤਾ ਪਾਸ ਕਰਨਗੇ ਕਮੇਟੀ ਜੋ ਕਾਕਾ ਜੀ ਨੇ ਤਾਂ ਕਿਹਾ, ਕਾਕਾ ਜੀ ਨੇ ਕਿਹਾ ਮਤਾ ਲੈ ਕੇ ਇੱਕ ਮਿੰਟ, ਕਾਕਾ ਜੀ ਨੇ ਕਿਹਾ ਮਤਾ ਪਾਸ ਕਰਾ ਲਓ, ਰਾਤ ਨੂੰ 12 ਵਜੇ ਆ ਜਾਓ, ਮੇਰੇ ਤੋਂ ਸਾਈਨ ਕਰਾ ਲਓ, ਸ਼ਹਿਰ 'ਚ ਇੱਕ ਨੰਬਰ ਤੇ ਸੀਵਰੇਜ ਹੋ ਜਾਏਗਾ।
ਉੱਪਰੋਂ ਕਿਹਨੇ ਮਤਾ ਪਾਸ ਕਰਨਾ ਹੈ? ਕਾਕਾ ਜੀ ਐਮਐਲਏ ਨੇ। ਮੈਂ ਇਹ ਤੇਥੋਂ ਮੈਂ ਪੁੱਛੂਗਾ ਜਦੋਂ ਤੂੰ ਜਵਾਬ ਦੇ।
ਕੀ ਨਾਮ ਹੈ?
ਮੇਰਾ ਨਾਮ ਅਰਸ਼ ਬੱਤਰਾ ਜੀ।
ਇਲੈਕਸ਼ਨ ਆ ਰਹੇ ਨੇ, ਕਿਵੇਂ ਦੇਖਦੇ ਹੋ?
ਇਲੈਕਸ਼ਨ ਆ ਰਿਹਾ, ਦੇਖੋ ਜੀ, ਡਿਵੈਲਪਮੈਂਟ ਚਾਹੀਦੀ ਹੈ ਸਾਨੂੰ ਤਾਂ ਮੁਕਤਸਰ ਦੇ ਵਿੱਚ। ਜੋ ਵੀ ਕੈਂਡੀਡੇਟ ਆਊਗਾ, ਬਸ ਇਹੀ ਬੇਨਤੀ ਹੈ ਉਹਨੂੰ ਵੀ ਡਿਵੈਲਪਮੈਂਟ ਮੁਕਤਸਰ ਦੀ ਜ਼ਰੂਰ ਕਰਾਵੇ। ਜਿਵੇਂ ਕੋਈ ਸਿਰਫ ਸਾਨੂੰ ਗੱਲਾਂ ਨਹੀਂ ਚਾਹੀਦੀਆਂ ਗੀਆਂ, ਜਿਵੇਂ ਕੋਈ ਬੀਜੇਪੀ ਵਾਲਾ ਅੱਡ ਗੱਲ ਕਰਦਾ, ਕੋਈ ਇੱਕ ਆਪਣਾ ਕਾਂਗਰਸ ਵਾਲਾ ਕੋਈ ਅੱਡ ਕਰਦਾ, ਵੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਮੁਕਤਸਰ ਦੇ ਵਿੱਚ, ਕੋਈ ਆ ਜਾਏ।
ਕੀ ਲੱਗਦਾ ਹੈ ਕਿ ਕਿਸ ਪਾਰਟੀ ਦਾ ਉਮੀਦਵਾਰ ਜਿੱਤੂਗਾ ਤੁਹਾਨੂੰ
ਦੇਖੋ ਜੀ, ਜਿਵੇਂ ਮਾਨ ਪਰਿਵਾਰ ਬਹੁਤ ਸਾਲਾਂ ਤੋਂ ਮਿਹਨਤ ਕਰ ਰਿਹਾ, ਠੀਕ ਹੈ ਜੀ, ਤੇ ਜਿਵੇਂ ਬਾਈ ਰੋਜ਼ੀ ਬਰਕੰਦੀ ਜੀ ਦਾ, ਉਹਨਾਂ ਦਾ ਵੀ ਮੁਕਤਸਰ ਦੇ ਵਿੱਚ ਬਹੁਤ ਚੰਗਾ ਹੋਲਡ ਹੈ। ਉਮੀਦ ਤਾਂ ਇਹੀ ਹੈ ਜੀ, ਸ਼੍ਰੋਮਣੀ ਅਕਾਲੀ ਦਲ ਇਸ ਵਾਰੀ ਦੁਬਾਰਾ ਫਿਰੋਜ਼ਪੁਰ ਤੋਂ ਵਿੱਚੋਂ ਜਿਵੇਂ ਐਮਪੀ ਬਣਾਊ। ਪਿਛਲੀ ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ 2.5 ਲੱਖ ਦੀ ਲੀਡ ਨਾਲ ਜਿੱਤਿਆ ਸੀ, ਐਤਕੀਂ ਵੀ ਬੌਬੀ ਮਾਨਕੇ ਮੁਕਤਸਰ ਤੋਂ ਜਿੱਤਣਗੇ।
ਪਿਛਲੇ ਐਮਪੀ ਨੇ ਹੁਣ ਤੱਕ ਕਿਹੜੇ ਕੰਮ ਕੀਤੇ ਨੇ?
ਪਿਛਲੇ ਐਮਪੀ ਨੇ ਦੇਖੋ ਜੀ, ਕੋਵਿਡ-19 ਸੀਗਾ, ਕਿੱਡੇ ਐਮਪੀ ਐਲਏਡੀ ਫੰਡਸ ਹੁੰਦੇ ਆ, ਕਿੰਨਾ ਘਰ ਘਰ ਦੇ ਵਿੱਚ ਜਾ ਕੇ ਆਕਸੀਜਨ ਸਿਲੰਡਰਾਂ ਤੋਂ ਜਾ ਕੇ ਪਿੰਡਾਂ ਦੇ ਵਿੱਚ ਕੋਈ ਗ੍ਰਾਂਟਸ ਦੇਣੀਆਂ, ਕੋਈ ਚੈੱਕ ਦੇਣੀਆਂ, ਬਾਰ ਕਾਉਂਸਲ ਹੈ ਜੀ, ਕਚਹਿਰੀ ਹੈ, ਕਚਹਿਰੀ ਦੇ ਵਿੱਚ ਪਾਰਕਿੰਗ ਤੋਂ ਲੈ ਕੇ ਬਹੁਤ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕੰਮ ਕੀਤੇ ਆ।
ਮੁਕਤਸਰ ਦੇ ਕਿਹੜੇ ਕਿਹੜੇ ਮੁੱਦੇ ਨੇ ਅਹਿਮ ਜੋ ਅੱਜ ਤੱਕ ਹੱਲ ਨਹੀਂ ਹੋਏ?
ਦੇਖੋ ਜੀ, ਹੱਲ ਕੀ ਹੈ, ਮਾੜਾ ਜਿਹਾ ਮੀਂਹ ਪੈ ਜੇ ਤੇ ਮੁਕਤਸਰ ਡੁੱਬ ਜਾਂਦਾ, ਪਾਈਪਾਂ, ਸੀਵਰੇਜ, ਪਾਣੀ ਤਾਂ ਮਿਕਸ ਹੋ ਕੇ ਆਂਦਾ। ਮੁੱਦੇ ਸਾਰੇ ਮੁਕਤਸਰ ਹੀ ਢਾਹ ਕੇ ਬਣਾਉਣ ਵਾਲਾ ਦੁਬਾਰਾ ਮੁਕਤਸਰ ਦੇ ਵਿੱਚ ਇੰਨਾ, ਤੁਸੀਂ ਡੀਸੀ ਦਫ਼ਤਰ ਜਾ ਵੜੋ, ਕਿਤੇ ਵੀ ਕੋਈ ਆ ਪਾਰਕ ਦੇ ਵਿੱਚ, ਆਪਾਂ ਪਬਲਿਕ ਪਾਰਕ ਦੇ ਵਿੱਚ ਖੜੇ ਆ, ਇੱਥੋਂ ਦੇ ਹਾਲਾਤ ਹੀ ਵੇਖ ਲਓ, ਕੁੱਤੇ ਇੱਥੇ ਅੰਦਰ ਫਿਰਦੇ ਆ, ਵੀ ਇਹ ਹਾਲਾਤ ਹੈ, ਇਹ ਗਵਰਨਮੈਂਟ ਹੈ।
ਤੇ ਘਰ ਘਰ ਹੁਣ ਮੰਨ ਲਓ ਜਾ ਰਹੇ ਨੇ ਲੀਡਰ, ਕੀ ਲੱਗਦਾ ਵੀ ਉਹਨਾਂ ਨੂੰ ਹੁਣ ਦੱਸਿਆ ਜਾਊਗਾ, ਮੁੱਦਿਆਂ ਦਾ ਪਤਾ ਸੀ ਜਾਂ ਕਿਉਂ ਨਹੀਂ, ਜਾਂ ਕੀ ਲੱਗਦਾ ਕਿਉਂ ਨਹੀਂ ਹੱਲ ਹੋਏ ਹੁਣ ਤੱਕ?
ਦੇਖੋ ਜੀ, ਘਰ ਘਰ ਸਾਰੇ ਲੀਡਰ ਜਾ ਰਹੇ ਆ, ਸਾਰੀ ਆਪਦੀ ਮਿਹਨਤ ਕਰ ਰਹੇ ਆ, ਬਟ ਇਹੀ ਹੈ ਜੀ, ਜਿਹੜੇ ਮੇਨ ਮੁੱਦੇ ਆ ਉਹਨਾਂ ਤੇ ਫੋਕਸ ਕਰੋ। ਇੱਕ ਮੈਨੀਫੈਸਟੋ ਛਾਪ ਦਿੰਦੇ ਆ ਇਲੈਕਸ਼ਨ ਦਾ ਵੀ ਅਸੀਂ ਇਹ ਕੰਮ ਕਰਾਵਾਂਗੇ, ਇਹ ਕੰਮ ਕਰਾਵਾਂਗੇ। ਆ ਹੁਣ ਤੁਸੀਂ ਭਗਵੰਤ ਮਾਨ ਦੀ ਸਰਕਾਰ ਵੇਖ ਲਓ, ਮੈਨੀਫੈਸਟੋ ਤਾਂ ਇਹਨਾਂ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਅਸੀਂ ਖਾਤਿਆਂ 'ਚ ਪਾਵਾਂਗੇ, ਘਰ ਘਰ ਅਸੀਂ ਆਟਾ ਦੇਵਾਂਗੇ, ਆਟਾ ਤਾਂ ਦੇਣਾ ਕੀ ਸੀ, ਕਾਰਡ ਵੀ ਕਟਾਤੇ। ਦੂਜੀ ਗੱਲ ਤੁਸੀਂ ਵੇਖਿਆ ਹੀ ਆ, ਘਰ ਘਰ ਨਸ਼ੇ ਵੱਧ ਚੁੱਕੇ ਆ, ਨਸ਼ਿਆਂ ਦੀ ਡਿਲੀਵਰੀਆਂ ਵੱਧ ਚੁੱਕੀਆਂ। ਇਹ ਹਾਲਾਤ ਆ ਪੰਜਾਬ ਦੇ। ਜਿਹੜਾ ਵੀ ਆਊਗਾ, ਇਹ ਬੇਨਤੀ ਹੈ ਵੀ ਆ ਡਰੱਗਸ ਖਤਮ ਕਰ ਦਿਓ ਤੇ ਐਮਪੀ ਦੇ ਜਿਹੜੇ ਪਾਰਲੀਮੈਂਟ ਦੇ ਵਿਕਾਸ ਹੁੰਦੇ ਆ, ਉਹ ਮੁਕਤਸਰ ਵਾਸਤੇ, ਫਿਰੋਜ਼ਪੁਰ ਵਾਸਤੇ ਪਲੀਜ਼ ਕਰਵਾ ਦਿਓ।
ਕਿਹੋ ਜਿਹਾ ਲੀਡਰ ਤੁਹਾਨੂੰ ਲੱਗਦਾ ਵੀ
ਦੇਖੋ, ਲੀਡਰ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਕਿ ਐਜੂਕੇਸ਼ਨ ਦੀ ਗੱਲ ਕਰੇ, ਹੈਲਥ ਦੀ ਗੱਲ ਕਰੇ, ਜਿਹੜੇ ਕਿ ਲਿਟਰੇਸੀ ਦੀ ਗੱਲ ਕਰੇ, ਲੀਡਰ ਇਹੋ ਜਿਹਾ ਹੋਣਾ ਚਾਹੀਦਾ ਜੀ।